ਕੋਈ ਯਾਰ ਨੂੰ ਨਿਸ਼ਾਨਾ ਵੀ ਨਹੀਂ ਮਿਲਿਆ ਸਾਡੇ ਬੰਦੇ ਦਾ ਥੋੜਾ ਬਹੁਤਾ ਪਤਾ ਲੱਗਣਾ ਚਾਹੀਦਾ ਕਿ ਜਾਂ ਮਾਰ ਦਿੱਤਾ ਵਾ ਜਾਂ ਹੈਗਾ ਵਾ ਇਹਦੇ ਨਾਲ ਸ਼ਬੀ ਅੱਜ ਤੱਕ ਮਿਲਦੇ ਚਾਈ ਗਏ ਨੇ ਵੀ ਚੋਤੇ ਕਾਲੇ ਸਾਡੇ ਜੇ ਜਾਂ ਚਾਹ ਨੂੰ ਉਹ ਕਰ ਲਈ ਆਏਗੇ ਦਿਹਾੜੀ ਲਾ ਕੇ ਤਵਾਜੂ ਦੇ ਦਿੱਤੀਆਂ ਨੇ ਚਾਹ ਹੁਟ ਗਏ ਹਾਂਜੀ ਉਹਨਾਂ ਦਾ ਕੋਈ ਪਤਾ ਨਹੀਂ ਗੱਟ 15 ਦਿਨ ਹੋ ਗਏ ਪਤਾ ਨਹੀਂ ਉਹਨਾਂ ਦਾ ਲੱਭਦਾ ਕਿੱਥੇ ਗਏ ਕਿੱਥੇ ਨਹੀਂ ਜਿਹੜਾ ਉਹ ਘਰੋਂ ਗਿਆ ਇੱਕ ਤਰੀਕ ਨੂੰ ਤੇ ਉਹ ਵਾਪਸ ਘਰ ਨਹੀਂ ਆਇਆ ਇਹਨਾਂ ਨੇ ਕਿਤੇ ਅੱਗੇ ਪਿੱਛੇ ਕੀਤਾ ਮਕਦਮਾ ਨੰਬਰ 192 9724 127 ਬੀ ਐਨ ਐਸ ਦੇ ਤਹਿਤ ਜਿਹੜਾ ਉਹ ਦਰਜ ਕਰ ਲਿਆ ਹੈ ਉਹਨਾਂ ਦੋਵਾਂ ਮੁੰਡਿਆਂ ਦੇ ਖਿਲਾਫ ਸ਼ਿਰਾ ਅਸੰਪੀੜਾ ਤੇ ਜੋ ਬੰਦੇ ਅੰદાવાદ ਦੇ ਦੇ ਹਸਬੰਡ ਵਾ ਉਹਨਾਂ ਦਾ ਨਾਮ ਵਿਕਰਮਜੀਤ ਸਿੰਘ 15 ਦਿਨ ਹੋ ਗਏ ਮੇਰੇ ਕੋਲ ਸੀ ਉਹ ਮੈਂ ਅੰਤ ਦੀ ਮੇਰਾ ਨਾਮ ਮਨਵਾ ਮੇਰੇ ਹਸਬੰਡ ਵਾ ਹਾਂਜੀ ਉਹਨਾਂ ਦਾ ਨਾਮ ਵਿਕਰਮਜੀਤ ਆ ਕਰੋ ਰੋਟੀ ਖਾ ਕੇ ਕੰਮ ਤੇ ਗਿਆ ਸ਼ਾਮ ਨੂੰ ਘਰ ਨਹੀਂ ਆਏ ਕਿ ਦਿਹਾੜੀ ਲਾ ਕੇ ਤਵਾਜ ਦੀਆਂ ਦੇ ਚੋਂ ਉੱਤਰ ਗਿਆ ਹਾਂਜੀ ਉਹਨਾਂ ਦਾ ਕੋਈ ਪਤਾ ਨਹੀਂ ਗਾ ਜ 15 ਦਿਨ ਹੋ ਗਏ ਆ ਪਤਾ ਨਹੀਂ ਉਹਨਾਂ ਨੂੰ ਲੱਗਦਾ ਕਿੱਥੇ ਗਏ ਕਿੱਥੇ ਨਹੀਂ ਗਏ ਨਹੀਂ ਕੋਈ ਲੜਾਈ ਝਗੜਾ ਨਹੀਂ ਸਾਡਾ ਕਿਸੇ ਨਾਲ ਕੋਈ ਲਗੜੜ ਨਹੀਂ ਕਿ ਹਾਂਜੀ ਹੱਸਦੇ ਖੇੜ ਦੇ ਕੰਮ ਤੇ ਗਏ ਆ ਕੋਈ ਘਰੇ ਨਹੀਂ ਕਿਸੇ ਨਾਲ ਬੋਲਚਾਲ ਹੋਈ ਆ ਹਾਂਜੀ ਡੈਡੀ ਮੈਨਾ ਕੰਮ ਤੇ ਗਏ ਬਸ ਬਾਅਦ ਸ਼ਾਮ ਨੂੰ ਘਰ ਨਹੀਂ ਉਹਨਾਂ ਨੂੰ ਪਤਾ ਕਿਹਦੇ ਚਲਿੱਪੀਆਂ ਵਾਲੇ ਚੌਂਕ ਉੱਤਰਿਆ ਉਸ ਤੋਂ ਬਾਅਦ ਘਰ ਨਹੀਂ ਹੋਏ ਅੱਜ 15 ਦਿਨ ਹੋ ਗਏ ਉਹਨਾਂ ਨੂੰ ਘਰੋਂ ਗਿਆ हां जी ਅਸੀਂ ਸਾਰੇ ਰਿਸ਼ਤੇਦਾਰ ਅੱਜ ਫੋਨ ਕੀਤੇ ਉਹ ਤਾਂ ਆ ਜਿ ਸੜਕੇ ਸਵੇਰ ਨੂੰ ساری ਰਾਤ ਵੀ ਲੱਗਦੇ ਰਹੇ ਲੜਕੇ ਫੇਰ ਅਸੀਂ 4 ਵਜੇ ਉੱਠ ਕੇ ਮੇਰੇ ਸੋਹਰਾ ਹੁਣੀ ਤੇ ਮੇਰੀ ਨਾਨਾ ਅਸੀਂ 4:00 ਲੱਪਣ ਗਏ ਸ਼ਹਿਰੋਂ ਬਟਾਲੇ ਸਾਨੂੰ ਕਿਤੇ ਨਹੀਂ ਲੱਭੇ ਅਸੀਂ ਥੱਕਾਂ ਬੋ ਕੇ ਘਰੇ ਆ ਗਏ ਆ ਇਸ ਰੇ ਨੂੰ ਪੁਲਿਸ ਨੂੰ ਗਿਆ ਕੋਟਲੇ ਉਹਨਾਂ ਨੇ ਸਾਡੀ ਕੋਈ ਰਿਪੋਰਟ ਨਹੀਂ ਤੇ ਉਹ ਕਹਿੰਦੇ ਸ਼ਹਿਰ ਚ ਹੁਣੀ ਆ ਉਹਨਾਂ ਨੇ ਵੀ ਸਾਡੀ ਕਾਰਵਾਈ ਕੋਈ ਨਹੀਂ ਕੀਤੀ ਅੱਜ 15 ਦਿਨ ਹੋ ਗਏ ਲਾਪਤਾ ਹੋਏ ਨੇ ਮਾ ਮਾ ਕੋਈ ਨਿਸਾਨਾ ਸਾਥ ਚਾਹੀਦਾ ਗੱਲਬਾਤ ਕੁਝ ਨਹੀਂ ਹੋਈ ਜਿੱਕਰੋਂ ਗਿਆ ਵਾ ਕੰਮ ਕਰਨ ਗਿਆ ਵਾ ਤੇ ਕਿੜਦਾ ਗਿਆ ਰੋਟੀ ਲੈ ਕੇ ਗਿਆ ਵਾ ਉਥੋਂ ਕੰਮ ਕਰਕੇ ਆਇਆ ਵਾ ਸਾਮਾਂ ਨੂੰ 6 ਵਜੇ ਉੱਤਰਿਆ ਉਥੋਂ ਉਹਦੋਂ ਬਾਅਦ ਮੁੜ ਕੇ ਪਤਾ ਲੱਗਾ ਥੋੜਾ ਬਹੁਤ ਆ ਕਿ ਇੱਥੇ ਆ ਗਿਆ ਵਾ ਮਾਨ ਨਗਰ ਮਾਨ ਨਗਰੋਂ ਨਹੀਂ ਇਹ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਸਾਡਾ ਬੰਦਾ ਕਿੱਥੇ ਨਹੀਂ ਬੰਦਾ ਲੱਗਾ ਕੰਮ ਹੀ ਕਰ ਕੰਮ ਲੇਬਰ ਦਾ ਕੰਮ ਕਰਦਾ ਸੀ ਦੋਵੇਂ ਕੋ ਪਤਾ ਹੀ ਲੇਬਰ ਦਾ ਕੰਮ ਕਰਦੇ ਆਂ ਵਿਹਾੜੀ ਲਾ ਕੇ ਆਣ ਕੇ ਘਰ ਲੈ ਚਲਾਉਣੇ ਆਂ ਕੋਲਚਨੋ ਸ਼ਾਇਦ ਵੀ ਲਗਾਈ ਆ ਅੱਜ 15 ਦਿਨ ਹੋ ਗਏ ਆ ਕੁਛ ਨਹੀਂ ਸਾਡਾ ਨਿਸ਼ਾਬੀ ਨਹੀਂ ਮਿਲ ਰਹੀ ਕੁਛ ਜਿਹੜੇ ਬੰਦੇ ਫੜਾਏ ਆ ਉਹਨਾਂ ਦੀ ਪੁੱਛਗਿੱਛ ਕਰਕੇ ਉਹਨਾਂ ਨੂੰ ਛੱਡ ਦਿੰਦੀ ਆ ਉਹ ਬਿਆਨ ਵੀ ਦਿੰਦੇ ਆ ਪੀ ਇਹ ਚਿਹਰਾ ਮਾ ਲਿਆ ਉਹ ਸਕੂਟਰੀ ਤੇ ਬਾਹਾਲ ਕੇ ਲੈ ਕੇ ਗਿਆ ਵਾ ਪਤਾ ਨਹੀਂ ਕਿੱਧਰ ਲੈ ਕੇ ਗਿਆ ਕਿੱਧਰ ਨਹੀਂ ਲੈ ਕੇ ਗਿਆ ਸਾਨੂੰ ਇਹ ਚਾਹੀਦਾ ਨਿਸ਼ਾਬ ਚਾਹੀਦਾ ਪੀ ਇਹਦੇ ਕੋਲ ਪੁੱਛੋ ਇਹਨੂੰ ਫੜ ਵੀ ਸਕਦੇ ਆ ਕੁਛ ਪੁਲਿਸ ਇਹ ਪਰਚੋ ਬੰਦਾ ਕੱਢ ਚਾਹਦੀ ਆ ਇਹ ਕਿਉਂ ਨਹੀਂ ਇਹਨਾਂ ਨੂੰ ਬੰਦਾ ਫੜਿਆ ਨਹੀਂ ਜਾਂਦਾ ਸਾਡੇ ਬੰਦੇ ਦਾ ਥੋੜਾ ਜਿਹਾ ਪਤਾ ਲੱਗਣਾ ਚਾਹੀਦਾ ਕਿ ਜਾਂ ਮਾਰ ਦਿੱਤਾ ਵਾ ਜਾਂ ਹੈਗਾ ਵਾ ਸਾਨੂੰ ਇਹਦੇ ਨਾਲ ਸ਼ਾਬੀ ਇਹ ਕੋ ਮਿਲਣੀ ਚਾਹੀਦੀ ਹੈ ਨਾ ਛੇਤੀ ਤੋਂ ਛੇਤੀ ਇਹਨੂੰ ਪੜਨਾ ਚਾਹੀਦਾ ਪੁਲਿਸ ਨੇ ਚਾਹੀਦਾ ਹਾਂਜੀ ਸਾਡੀ ਜੀ ਹਜੇ ਪਹਿਲੇ ਸਾਡਾ 15 ਮਹੀਨੇ ਹੋ ਗਏ ਬੱਚਾ ਸਾਡਾ ਮਾਰਿਆ ਗਿਆ ਵਾ ਕਿਸੇ ਨੇ ਉਹਨੂੰ ਵੀ ਮਾਰਿਆ ਵਾ ਉਹਦੇ ਬਾਰੇ ਵੀ ਅਸੀਂ ਪੁਲਿਸ ਕੋ ਐਸਐਸਪੀ ਕੋ ਜਿੱਥੋਂ ਮਰਜ਼ੀ ਕੁੰਮੜੇ ਫਿਰਦੇ ਰਹੇ ਆ ਉਹਦਾ ਵੀ ਕੋਈ ਸਾਨੂੰ ਇਨਸਾਬ ਨਹੀਂ ਮਿਲਿਆ ਉਹਦਾ ਉਹ ਦੋਸ਼ੀ ਵੀ ਹੈਗੇ ਧਾਰੀਵਾਲ ਦੇ ਦੋਸ਼ੀ ਟੁੰਡੇ ਦੇ ਉਹਨਾਂ ਮਾਰਿਆ ਤੇ ਨਾਂ ਪਿਓ ਪਤਾ ਨੇ ਮਾਰਿਆ ਉਹ ਕੀ ਬੰਦ ਕਰ ਕੋਣ ਸਾਨੂੰ ਅਹੀਂ ਇਹ ਮੰਗ ਕਰਦੇ ਆ ਵੀ ਸਾਡੇ ਬੱਚੇ ਨੂੰ ਜੇ ਕਿਤੇ ਵੀ ਹੈਗਾ ਵਾ ਸਾਨੂੰ ਕੋਈ ਲੱਭ ਕੇ ਕੋਈ ਪਤਾ ਕਰਕੇ ਜਿੱਦਾਂ ਦਾ ਵੀ ਹੈਗਾ ਸਾਨੂੰ ਬਤਾ ਬੱਚਾ ਨੂੰ ਚਾਹੀਦਾ ਵਾ ਦੇਣਾ ਚਾਹੀਦਾ ਵਾ ਇਹਦੇ ਵਿੱਚ ਸਾਨੂੰ ਇਨਸਾਬੀ ਚਾਹੀਦੀ ਆ ਪੁਲਿਸ ਨੂੰ ਇਨਸਾਬੀ ਦੇਣੀ ਆ ਅਹੀਂ ਇਹ ਆਪ ਚੱਕਰ ਮਾਰ ਮਾਰ ਕੇ ਘੁੰਮ ਫਿਰ ਕੇ ਪੁੱਛਵਾ ਆ ਜੰਦੇ ਕੁਛ ਨਹੀਂ ਸਾਨੂੰ ਦੱਸ ਰਹੀ ਪੁੱਤੀ ਵੀ ਇਹ ਬੰਦਾਂ ਨਹੀਂ ਹੈਗਾ ਵਾ ਕਿ ਨਹੀਂ ਹੈਗਾ ਕੋ ਕਹਤੇ ਆਏ ਘਰ ਘਰਾਂ ਆ ਗਏ 15 ਦਿਨ ਹੋ ਗਏ ਆ ਘਰ ਉਹਦੇ ਮਦਰ ਭੱਜੇ ਫਿਰਦੇ ਹੁਣ ਘਰ ਇਹਦੇ ਵਿੱਚ ਕਿੱਦਾਂ ਚੱਲੂਗਾ ਡਾਈ ਜੇ 15 ਦਿਨ ਲੋ ਵਿੱਚ ਇੱਥੇ ਉਹਦੇ ਮਦਰ ਭੱਜੇ ਫਿਰਨਦੇ ਸਾਨੂੰ 15 ਦਿਨਾਂ ਦੇ ਵਿੱਚ ਹਜੇ ਕੋਈ ਨਿਸ਼ਾਪ ਨਹੀਂ ਮਿਲਿਆ ਤੇ ਮਿਲਣਾ ਕਦੋਂ ਆ ਜੀ ਯਾਰ ਨਸ਼ਾ ਪਤਾ ਕਰਦਾ ਸੀ ਕੋ ਪਹਿਲਾ ਨਸ਼ਾ ਪਤਾ ਕਰਦਾ ਹੀ ਇਹ ਥੋੜਾ ਬੰਦਾ ਨਸ਼ਾ ਪਤਾ ਕਰਦਾ ਇਹ ਇਹ ਨਹੀਂ ਆਂਦੇ ਵੀ ਨਸ਼ਾ ਪਤਾ ਨਹੀਂ ਕਰਦਾ ਉਥੇ ਬੰਦਿਆਂ ਦੀ ਪਿਕਚਰ ਵੀ ਇਹਦੀ ਬਣਾਈ ਆ ਬੰਦਾ ਜਿੰਦਾ ਬਾ ਉਥੇ ਬੈਠਾ ਵਾ ਕੰਧ ਦੇ ਨਾਲ ਲੱਗ ਕੇ ਪਾਣੀ ਤਾਂ ਤੇ ਆਇਆ ਵਾ ਬਲ ਗੱਲਬਾਤ ਕਰ ਰਿਹਾ ਉਦੋਂ ਬਾਅਦ ਪਤਾ ਨਹੀਂ ਲੱਗਾ ਵੀ ਇਹ ਚੇਰਾ ਮਾਲ ਕਿੱਧਰ ਲੈ ਗਿਆ ਕਿੱਧਰ ਨਹੀਂ ਲੈ ਗਿਆ ਇਹਦੇ ਬਾਰੇ ਸਾਨੂੰ ਨਹੀਂ ਪਤਾ ਲੱਗ ਰਿਹਾ ਇਹਦੇ ਬਾਰੇ ਪੁਲਿਸ ਨਹੀਂ ਸਾਨੂੰ ਕੋਈ ਦੱਸ ਰਹੀ ਵੀ ਸਾਨੂੰ ਨਿਸ਼ਾਨੀ ਚਾਹੀਦੀ ਹੈ ਪੁਲਿਸ ਨੂੰ ਚਾਹੀਦਾ ਨਿਸ਼ਾਨੀ ਮਿਲਣੀ ਚਾਹੀਦੀ ਹੈ ਇੱਕ ਨਾ ਅਰਜਨ ਸਿੰਘ ਪੁੱਤਰ ਵੀਰ ਸਿੰਘ ਵਾਸੀ ਅਹਮਦਾਬਾਦ ਉਹਨੇ ਆਪਣੇ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ੋਕ ਇੱਕ ਦਰਖਾਸਤ ਦਿੱਤੀ ਜਿਹਦੇ ਵਿੱਚ ਉਹਨੇ ਦੋਵਾਂ ਬੰਦਿਆਂ ਦਾ ਨਾਮ ਜਿਹੜਾ ਉਹ ਨਾਮਿਨੇਟ ਕੀਤਾ ਸੀ ਇੱਕ ਤੇ ਸ਼ੇਰਾ ਹਸਨਪੁਰੀਆ ਇੱਕ ਅਹਮਦਾਬਾਦ ਦਾ ਜੋਬਨ ਇਹਨਾਂ ਨਾਲ ਮੇਰੇ ਮੁੰਡੇ ਦੀ ਮਿੱਤਰਤਾ ਵਿਕੀ ਦੀ ਤੇ ਜਿਹੜਾ ਉਹ ਘਰੋਂ ਗਿਆ ਇੱਕ ਤਰੀਕ ਨੂੰ ਤੇ ਉਹ ਵਾਪਸ ਘਰ ਨਹੀਂ ਆਇਆ ਇਹਨਾਂ ਨੇ ਕਿਤੇ ਅੱਗੇ ਪਿੱਛੇ ਕੀਤਾ। ਉਹਦੀ ਦਰਖਾਸਤ ਦੇ ਆਧਾਰ ਦੇ ਉੱਤੇ ਅਸੀਂ ਜਿਹੜੇ ਬੰਦੇ ਕਾਰਵਾਈ ਸੀ ਮੁਕੱਦਮਾ ਨੰਬਰ 192 9724 127 ਬੀ ਐਨ ਐਸ ਦੇ ਤਹਿਤ ਜਿਹੜਾ ਉਦਰਚਰ ਕਰ ਲਿਆ ਹੈ। ਉਹਨਾਂ ਦੋਵਾਂ ਮੁਣਿਆਂ ਦੇ ਖਿਲਾਫ ਸ਼ੇਰਾ ਅਸਮਪਰੀਆ ਤੇ ਜੋ ਬੰਦੇ ਅੰદાવાદ ਦੇ ਖਲਾ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਸਾਡੀ ਜਿਹਨਾਂ ਜਿਹਨਾਂ ਦਾ ਵੀ ਉਹ ਨਾਂ ਲੈਦੇ ਰੋਏ ਅਸੀਂ ਉਹਨਾਂ ਨੂੰ ਲਿਆ ਕੇ ਕੁੱਛਗਛ ਸ਼ਕਤੀ ਨਾਲ ਕਰ ਰਹੇ ਆਂ। ਤੇ ਆਸ ਹੈ ਸਾਡਾ ਇਨਵੈਸਟੀਗੇਸ਼ਨ ਦਾ ਇਹ ਪਾਰਟ ਹੈ ਜਲਦੀ ਤੋਂ ਜਲਦੀ ਅਸੀਂ ਇਸ ਨੂੰ ਜਿਹੜਾ ਉਹਦੇ ਬੱਚੇ ਬਾਰੇ ਜਿਹੜਾ ਉਹ ਪਤਾ ਲੱਗ ਸਕੇ ਸਰ ਜਿਸ ਤਿੱਕੇ ਇਹ ਮੌਜੂਦ ਹੋ ਰੰਗਤ ਨਹੀਂ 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 ਅਜੇ ਤੱਕ ਇਹੋ ਜੀ ਗੱਲ ਕੋਈ ਸਾਹਮਣੇ ਨਹੀਂ ਆਈ ਪਰ ਲੇਕਿਨ ਜਿਵੇਂ ਜਿਵੇਂ ਤਫ਼ਤੀਸ਼ ਚੱਲਦੀ ਏ ਜੇ ਇਨ ਫਿਊਚਰ ਕੋਈ ਤੱਤ ਸਾਹਮਣੇ ਆਉਂਦੇ ਨੇ ਤੇ ਜਰੂਰ ਉਹਦੇ ਆਧਾਰ ਦੇ ਉੱਤੇ ਕਾਰਵਾਈ ਜਿਹੜੀ ਕੀਤੀ ਜਾਏਗੀ